ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਬਕਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਭਾ ਨੂੰ ਇੱਥੇ ਮੌਜੂਦ ਨੇ ਤੇ ਮੈਂ ਜਗਦੀਸ਼ ਸਿੰਘ ਢੀਡਾ ਸਾਬਕਾ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਨੇ ਅੱਜ ਇੱਕ ਬਹੁਤ ਹੀ ਅਹਿਮ ਮਸਲਿਆਂ ਨੂੰ ਲੈ ਕੇ ਆਪਾ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਪ੍ਰਸੰਸਾ ਮੁਦਿਤ ਕਰਨ ਜਾ ਰਹੇ ਹਨ 29 ਤਰੀਕ ਨੂੰ ਜਿਹੜੇ ਮੌਜੂਦਾ ਸੀਐਮ ਨੇ ਨੈਤ ਸਿੰਘ ਜੀ ਸੈਣੀ ਉਹਨਾਂ ਰਤਗੜ੍ਹ ਗੁਰਦੁਆਰਾ ਤਹਿਸੀਲ ਨਰੇਂਗੜ੍ਹ ਜਿਲ੍ਹਾ ਅੰਮ੍ਰਿਤਸਰ ਵਿੱਚ ਇੱਕ ਸਮਾਗਮ ਵਿੱਚ ਪਹੁੰਚਣਾ ਸੀ ਉਸ ਸਮਾਗਮ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੀ ਅਦਖਸਾ ਵਿੱਚ ਹੋ ਰਿਹਾ ਸੀ। ਸਿਆਣੀ ਸਾਹਿਬ ਦੇ ਸਿਕਿਉਰਿਟੀ ਗਾਰਡ ਜਾਂਦੇ ਨੇ ਜਿਨ੍ਹਾਂ ਦੇ ਹੱਥ ਵਿੱਚ ਇੱਕ ਡੌਗ ਫੜਿਆ ਹੋਇਆ ਸੀ। ਉਸ ਸਮਾਗਮ ਦੇ ਵਿੱਚ ਜਦੋਂ ਐਂਟਰ ਕਰਦੇ ਨੇ ਤੇ ਡੌਗ ਨੂੰ ਤਾਂ ਬਾਹਰ ਖੜਾ ਦਿੰਦੇ ਨੇ। ਦਸ ਸਿਕਿਉਰਿਟੀ ਗਾਰਡ ਜਿਨ੍ਹਾਂ ਉਲਟੀਆਂ ਟੋਪੀਆਂ ਪਾਈਆਂ ਸਨ ਪਹਿਰੇ ਜੋ ਰਾਬਣ ਸਨ ਉਹ ਸਮਾਗਮ ਦੇ ਅੰਦਰ ਅੰਦਰ ਐਂਟਰ ਕਰਦੇ ਨੇ ਅਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਪਾਲਕੀ ਸਾਹਿਬੇ ਸਜੋਬਿਤ ਸਨ ਉੱਥੇ ਤਿੰਨ ਸਿਕਿਉਰਿਟੀ ਗਾਰਡ ਚੈਕਿੰਗ ਕਰਨ ਵਾਸਤੇ ਦਰਬਾਰ ਸਾਹਿਬ ਕੋਲ ਪਹੁੰਚਦੇ ਨੇ ਜਿੱਥੇ ਗ੍ਰੰਥੀ ਸਾਹਿਬ ਹਾਜ਼ਰ ਸਨ ਗੁਰੂ ਗ੍ਰੰਥ ਸਾਹਿਬ ਤੇ ਸੇਵਾ ਨਿਭਾਰੇ ਸਨ ਉਹ ਸਿਕਿਉਰਿਟੀ ਗਾਰਡ ਗ੍ਰੰਥੀ ਸਾਹਿਬ ਨੂੰ ਉਠਾ ਕੇ ਪਾਸੇ ਕਰ ਦਿੰਦੇ ਨੇ ਤੇ ਮੈਟਰਲ ਡਿਕਟੇਟਰ ਗੁਰੂ ਗ੍ਰੰਥ ਸਾਹਿਬ ਦੇ ਉਤੇ ਵੀ ਕਮਾਨ ਲੱਗ ਜਾਂਦੇ ਨੇ ਸਾਈਡਾ ਤੇ ਵੀ ਕਮਾਂਦੇ ਨੇ ਤੇ ਥੱਲੇ ਵੀ ਕਮਾਂਦੇ ਨੇ ਉਹਨਾਂ ਦੇ ਨਾਲ ਜਿਹੜੀ ਮੌਜੂਦਾ ਸਰਕਾਰੀ ਕਮੇਟੀ ਕੋਲ ਮੈਂਬਰ ਸਹਿਬਾਨ ਉੱਥੇ ਹਾਜ਼ਰ ਸਨ ਪਰ ਕਿਸੇ ਨੇ ਉਹਨਾਂ ਨੂੰ ਇਹ ਕਾਰਾ ਕਰਨ ਤੋਂ ਰੋਕਿਆ ਨਹੀਂ ਸੰਗਠਨ ਚੋਂ ਇੱਕ ਆਦਮੀ ਉੱਠਦਾ ਉਹ ਜਾ ਕੇ ਉਨਨ ਨੂੰ ਕੋਈ ਕੋਸ਼ਿਸ਼ ਕਰਦਾ ਪਰ ਡਰ ਦੇ ਮਾਰੇ ਕਿਸੇ ਵੀ ਉੱਥੇ ਐਕਸ਼ਨ ਨਹੀਂ ਲਿਆ ਸਤ 6 ਤਰੀਕ ਸ਼ਾਮ ਇਹ ਕਿਸੇ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਨ ਵਾਲੇ ਹਮਦਰਦੀ ਰੱਖਣ ਵਾਲੇ ਆਪਣੇ ਗੁਰਨਾਲ ਇਹ ਵੀਡੀਓ ਵਾਇਰਲ ਕਰਦੇ ਨੇ 6 April ਜਦੋਂ ਕਿ ਇਹ ਕਾਰਨ ਮੁਤੀ April ਦਾ ਸੀ 6 ਮਈ ਨੂੰ ਵੀਡੀਓ ਵਾਇਰਲ ਹੁੰਦੀ ਹੈ 7 ਤਰੀਕ ਨੂੰ ਉਹ ਵੀਡੀਓ ਮੇਰੇ ਤੱਕ ਪਹੁੰਚਦੀ ਅਸੀਂ ਉਹ ਵੇਖ ਕੇ ਸਾਰਾ ਕੁਝ ਵੀਡੀਓ ਵੀ ਗੱਲ 29 ਤਰੀਕ ਦੀ ਏ ਵੀਡੀਓ ਛੇਤਰੀ ਨੂੰ ਵਾਇਰਲ ਹੋ ਰਹੀ ਏ ਪਰ ਅੱਜ ਤੱਕ ਸਰਕਾਰੀ ਕਮੇਟੀ ਦੇ ਮੈਂਬਰਾਂ ਨੇ ਕਿਸੇ ਦੀ ਇਸ ਗੱਲ ਦਾ ਐਕਸ਼ਨ ਨਹੀਂ ਲਿਆ ਕਿ ਜੋ ਸਕੂਲਟੀ ਗਾਰਡਨ ਹੈ ਗੁਰੂਗ੍ਰੰਥ ਸਾਹਿਬ ਦੀ ਸਾਰੀਆਂ ਮਾਨ ਮਰਿਆਦਾ ਦਾ ਉਲੰਘਣ ਕਰ ਰਿਹਾ ਕੀਤਾ ਤੇ ਨਾ ਸੇ ਮੁੱਖ ਮੰਤਰੀ ਦੇ ਵਿਰੁੱਧ ਨਾ ਨਾ ਸਕੂਲਟੀ ਗਾਰਡਨ ਦੇ ਵਿਰੁੱਧ ਕਿਸੇ ਵੀ ਕੋਈ ਐਕਸ਼ਨ ਨਹੀਂ ਲਿਆ ਆਖਰ ਇੰਤਿਆਰ ਕਰਨ ਤੋਂ ਬਾਅਦ 9 ਤਰੀਕ ਨੂੰ ਅਸਾਂ ਇੱਕ ਸ਼੍ਰੋਮਣੀ ਪੰਥਕ ਅਕਾਲੀ ਦਲ ਪਾਰਟੀ ਬਣਾਈਏ ਜਿਹੜੇ ਰਾਜਨੀਤਿਕ ਤੇ ਧਾਰਮਿਕ ਫੈਸਲੇ ਵੀ ਕਰਦੀ ਹੈ ਅਸਾਂ ਉਹਦੀ ਸਰਪ ਮੈਂਬਰੀ ਕਮੇਟੀ ਬਣਾਈਏ ਉਹ ਸਰਪ ਮੈਂਬਰੀ ਕੋਰ ਕਮੇਟੀ ਦੇ ਮੀਟਿੰਗ 9 ਤਰੀਕ ਨੂੰ ਆਪਾਂ ਕੁਰਕਸ਼ੇਤਰ ਆਪਣੇ ਹੈਡੋਕਿਸ ਬੁਲਾਈ ਤੇ ਉੱਥੇ ਇਹ ਸਾਰੀ ਗੱਲ ਦਾ ਜਾਇਦਾ ਲਿਆ ਉਥੇ ਸਰਵ ਸੰਮਤੀ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਅਸਾਂ ਅਕਾਲ ਤਖਤ ਸਾਹਿਬ ਦੇ ਜਹਰ ਨੂੰ ਆ ਲੈਟਰ ਲਿਖ ਦਿੱਤਾ ਵੀ ਜੋ ਕਾਨੂੰਨੀ ਕਾਰਵਾਈ ਧਰਮ ਦੀ ਉਲੰਘਣਾ ਬਾਰੇ ਜਾਂ ਗਵਰਨਮੈਂਟ ਆਟਾ ਦੀ ਅਵੇਲਾ ਜੋ ਕੀਤੀ ਗਈ ਹੈ, ਭੰਕ ਕੀਤੀ ਹੈ, ਗੁਰੂ ਮਰਿਆਦਾ ਦਾ ਉਲੰਘਣ ਹੋਇਆ ਹੈ, ਉਹਦੇ ਵਾਸਤੇ ਅਕਾਲ ਤਖਤ ਸਾਹਿਬ ਐਕਸ਼ਨ ਲੈ। ਮੇਰੀ ਜਾਣਕਾਰੀ ਦੇ ਅਨਸਾਰ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਕਹਿ ਕੇ ਤੈਨ ਮੈਂਬਰ ਕਮੇਟੀ ਦਾ ਕਰਸ਼ਨ ਦਿੱਤਾ ਪਰ ਸਾਨੂੰ ਉਹਦਾ ਪ੍ਰਧਾਨੀ ਲੱਗਾ ਕਿ ਉਹਨੇ ਆਪਣੀ ਕਿਹੜੀ ਰਿਪੋਰਟ ਕੀਤੀ ਹੈ 10 ਤਰੀਕ ਨੂੰ ਫਿਰ ਅਸੀਂ ਡੀਜੀਪੀ ਹਰਿਆਣਾ ਅਤੇ ਸੁਪਰਡੈਂਟ ਅੰਬਾਲਾ ਨੂੰ ਇੱਕ ਮੈਮੋਰੰਡਮ ਦੇਨੇ ਹਾਂ ਤੇ 10 ਤਰੀਕ ਨੂੰ ਹੀ ਅਸੀਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਨੇ ਆਂ ਕਿ ਸੈਣੀ ਸਾਹਿਬ ਨੇ ਸਾਡੀਆਂ ਗੁਰੂ ਘਰ ਗਿਆ ਭਾਵਨਾ ਨੂੰ ਠੇਸ ਪਹਾਈਏ ਤੇ ਗੁਰੂ ਮੜਿਆਦਾ ਦਾ ਬਹੁਤ ਵੱਡਾ ਉਲੰਘਣ ਹੋਇਆ ਹੈ ਇਹ ਅਜੇ ਤੱਕ ਦੁਨੀਆ ਦੇ ਇਤਿਹਾਸ ਵਿੱਚ ਕਦੀ ਨਹੀਂ ਹੋਇਆ ਵਿਦੇਸ਼ਾਂ ਦੇ ਵੀ ਰਾਸ਼ਟਰਪਤੀ ਪ੍ਰਧਾਨ ਮੰਤਰੀ ਸਾਰੇ ਮੁਲਕਾਂ ਦੇ ਸਾਰੀ ਦੁਨੀਆ ਪਰ ਦੇ ਲੋਕ ਸਮਾਗਮਾਂ ਵਿੱਚ ਵੀ ਆਉਂਦੇ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜੂਰੀ ਵਿੱਚ ਵੀ ਆਉਂਦੇ ਰਹੇ ਨੇ ਪਰ ਅੱਜ ਤੱਕ ਦੁਨੀਆ ਦੇ ਵਿੱਚ ਪਾਉਂਗੇ ਹਿੰਦੁਸਤਾਨ ਦਾ ਰਾਸ਼ਟਰਪਤੀ ਹੋਵੇ ਪ੍ਰਧਾਨ ਮੰਤਰੀ ਹੋਵੇ ਚੀਫ ਮਿੰისტਰੀ ਹੋਵੇ ਅਮਰੀਕਾ ਦਾ ਹੋਵੇ ਕੈਨੇਡਾ ਦਾ ਹੋਵੇ ਯੂ ਐਸ ਦਾ ਜਾਂ ਆਸਟ੍ਰੇਲੀਆ ਦਾ ਹੋਵੇ ਜਿੰਨੇ ਵੀ ਦੇਸ਼ ਨੇ ਸਾਰੇ ਹੀ ਗੁਰੂ ਘਰਾਂ ਵਿੱਚ ਆਣ ਕੇ ਮੱਥੇ ਟੇਕਦੇ ਨੇ ਤਾਂ ਸਮਾਗਮਾਂ ਚ ਇਸ਼ਾਲ ਲੈਂਦੇ ਨੇ ਬਾਹਰਲੇ ਵਿਦੇਸ਼ਾਂ ਚ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਪਰ ਅੱਜ ਤੱਕ ਮੈਡਲ ਡਿਕਟੇਟਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਤਲਾਸ਼ੀ ਲੈਣੀ ਇਹ ਦੁਨੀਆ ਵਿੱਚ ਪਹਿਲੀ ਵਾਰੀ ਅਸੀਂ ਇੱਕ ਗੱਲ ਇੱਥੇ ਕਈ ਕੁਐਸਚਨ ਖੜੇ ਹੁੰਦੇ ਕਿ ਸੈਣੀ ਸਾਹਿਬ ਜੇ ਸਿੱਖਾਂ ਤੇ ਇੰਨਾ ਵੀ ਭਰੋਸਾ ਨਹੀਂ ਵੀ ਮੈਨੂੰ ਉਡਾਣ ਵਾਸਤੇ ਕਿਰੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਵੀ ਸਪੋਰਟ ਸਮਗਰੀ ਨਾ ਰੱਖੀ ਹੋਵੇ ਵੀ ਇਹਨਾਂ ਦਾ ਗੁਰੂ ਇਹ ਗੁਰੂਗਾ ਗੁਰੂ ਗ੍ਰੰਥ ਸਾਹਿਬ ਨੂੰ ਉਡਾ ਦੇਣਗੇ ਤੇ ਨਾਲ ਮੈਨੂੰ ਵੀ ਉਡਾ ਦੇਣਗੇ ਸੈਣੀ ਸਾਹਿਬ ਨੂੰ ਸੀ ਗੱਲ ਪੁੱਛਣਾ ਚਾਹਿਆ ਸੈਣੀ ਸਾਹਿਬ ਅਸੀਂ ਉਸ ਗੁਰੂ ਦੇ ਸੇਖਾਂ ਜਿਹੜੇ ਸਰਬੱਤ ਦੇ ਭਰਾ ਮੰਗਣ ਵਾਲੇ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸ਼ਰਨ ਵਿੱਚ ਆਂਦਾ ਅੱਜ ਤੱਕ ਕਰੀ ਵੀ ਹੈ ਹੋਰ ਦੁਨੀਆ ਭਰ ਵਿੱਚ ਸਿੱਖ ਨੇ ਇਹੋ ਜਿਹਾ ਮਾਰਾ ਕੰਮ ਨਹੀਂ ਕੀਤਾ ਪਰ ਤੂੰ ਆਪਣੇ ਮੁੱਖ ਮੰਤਰੀ ਦੇ ਨਸ਼ੇ ਵਿੱਚ ਆਪਣੇ ਸਕਿਉਰਟੀ ਗਾਰਡਨ ਨੂੰ ਇੱਕ ਅਰਾਕਰਾ ਦਿੱਤਾ ਦੂਜੀ ਗੱਲ ਹੁਣ ਕੁਝ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਸਰਕਾਰੀ ਕਮੇਟੀ ਹੈ ਉਹ ਪ੍ਰਚਾਰ ਕਰ ਰਹੇ ਨੇ ਕਿ ਸੈਣੀ ਸਾਹਿਬ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਇਹ ਸਕਿਉਰਿਟੀ ਗਾਰਡ ਨੇ ਕਾਰਾ ਕੀਤਾ ਮੈਂ ਇਹ ਗੱਲ ਦੇ ਨਾਲ ਸਹਿਮਤ ਨਹੀਂ ਇਸੇ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਅਕਾਲ ਚੱਕਰ ਸਾਹਿਬ ਦੇ ਜਹੇਦਾਰ ਨੂੰ ਤੇ ਸਪਰੀਡੈਂਟ ਸਾਹਿਬ ਨੂੰ ਤੇ ਡੀਜੀਪੀ ਨੂੰ ਲੈਟਰ ਲਿਖਿਆ ਕਿ ਸਾਨੂੰ ਸ਼ੱਕ ਹੈ ਇਹ ਸਾਰਾ ਤੇ ਸਾਰਾ ਸੈਣੀ ਸਾਹਿਬ ਨੇ ਸਾਜ਼ਿਸ਼ ਦੇ ਰੂਪ ਵਿੱਚ ਕਰਾਇਆ ਕਿਉਂਕਿ ਸੈਣੀ ਸਾਹਿਬ ਐਮਐਲਏ ਇਲੈਕਸ਼ਨ ਕਰਨਾਲ ਤੋਂ ਲੜ ਰਹੇ ਨੇ ਮੌਜੂਦਾ ਮੁੱਖ ਮੰਤਰੀ ਨੇ ਤੇ ਖੱਟਰ ਸਾਹਿਬ ਐਮਪੀ ਦਾ ਇਲੈਕਸ਼ਨ ਕਰਨਾਲ ਤੋਂ ਲੜ ਰਹੇ ਚੋਣ ਦਾ ਮਾਹੌਲ ਇਹ ਕੇਵਲ ਤੇ ਕੇਵਲ ਸਿੱਖਾਂ ਦੀਆਂ ਧਾਰਮਿਕ ਭਾਵਨਾ ਪੜਕਾ ਕੇ ਦੰਗੇਤ ਸਾਬ ਕਰਵਾਉਣਾ ਚਾਹੁੰਦੇ ਸਨ ਜਿਵੇਂ ਬਾਬਰੀ ਮਸਜਿਦ ਤੇ ਰਾਮ ਮੰਦਰ ਵਿੱਚ ਹੁੰਦੇ ਰਹੇ ਬਸ ਸਿੱਖ ਕਿਤੇ ਪੜਕਣ ਸਾਡੇ ਸਕੌਡੀਗੜਾ ਨੂੰ ਕੋਈ ਗਏ ਉੱਥੇ ਧਾਰਮਿਕ ਵਾਇਲੈਂਸ ਪੈਦਾ ਹੋਵੇ ਤੇ ਧਾਰਮਿਕ ਵਾਇਲੈਂਸ ਪੈਦਾ ਹੋਣ ਦੇ ਨਾਲ ਸਾਨੂੰ ਵੋਟਾਂ ਦੇ ਵਿੱਚ ਫਾਇਦਾ ਜੋ ਮਿਲ ਸਕੇ ਕਿਉਂਕਿ ਸਿੱਖ ਹਰਿਆਣਾ ਵਿੱਚ ਮinority ਵਿੱਚ ਵਸਦਾ ਹੈ ਤੇ ਦੂਜੇ ਮੇਰੇ ਵੀਰ ਜਿਹੜੇ majority ਵਿੱਚ ਵਸਦੇ ਨੇ ਇਹ ਸਾਰਾ ਤਾਂ ਸਾਰਾ ਖੇਡ ਜਾਣਬੁੱਝ ਕੇ ਹੀ ਸੈਣੀ ਸਾਹਿਬ ਨੂੰ ਇਹ ਕਰਾਇਆ ਗਿਆ ਕੇਵਲ ਤੇ ਕੇਵਲ ਰਾਜਨੀਤਿਕ ਪੋਟਾ ਲੈਣ ਵਾਸਤੇ ਉਹਦੇ ਵਾਸਤੇ ਅਸਾਂ ਮੰਗ ਕੀਤੀ ਹੈ ਪੁਲਿਸ ਪ੍ਰਸ਼ਾਸਨ ਕੋਲ ਕਿ 295 295 ਇਹ ਤੇ 120 ਬੀ ਇਹਨਾਂ ਦੇ ਵਿਰੁੱਧ ਬੰਦੀ ਹੈ ਸੈਣੀ ਸਾਹਿਬ ਦੇ ਵਿਰੁੱਧ ਉਨਨ ਉਹਨਾਂ ਦੇ ਐਫਆਰ ਦਰਜ ਹੋਵੇ ਉਹਦੇ ਸਕਿਉਰਟੀ ਗਾਰਡਰ ਤੇ ਵੀ ਉਹਨਾਂ ਨੂੰ ਪਹਿਲੇ ਨੰਬਰ ਤੇ ਉਹਨਾਂ ਨੂੰ ਸਸਪੈਂਡ ਕੀਤਾ ਜਾਏ ਸਸਪੈਂਡ ਕਰਕੇ ਉਹਨਾਂ ਤੇ ਤਿੰਨੇ ਧਾਰਾ ਲਾਈਆਂ ਜਾਣ ਤੇ ਧਾਰਾ ਲਾਣ ਤੋਂ ਬਾਅਦ ਉਹਨਾਂ ਤੇ ਉਹਨਾਂ ਨੂੰ ਰੈਸਟ ਕੀਤਾ ਜਾਏ ਇਹ ਮੰਗ ਸਾਡੀ ਸੈਣੀ ਸਾਹਿਬ ਮੁੱਖ ਮੰਤਰੀ ਪ੍ਰਤੀ ਹੈ ਤੇ ਇਹ ਹੀ ਉਹਨਾਂ ਸਕਿਉਰਟੀ ਗਾਰਡਰ ਪ੍ਰਤੀ ਹੈ ਨੰਬਰ 2 ਅਸੀਂ ਹਰਿਆਣਾ ਜਿਹੜੀ ਗੁਰਦੁਆਰਾ ਸਰਕਾਰੀ ਕਮੇਟੀ ਉਹ ਵੀ ਉਨੀ ਹੀ ਜ਼ਿੰਮੇਵਾਰੀ ਕਿਉਂਕਿ ਕਹਿੰਦੇ ਨੇ ਜ਼ੁਲਮ ਕਰਨ ਵਾਲਾ ਤੇ ਜ਼ੁਲਮ ਸਹਿਣ ਵਾਲਾ ਦੋਵੇਂ ਬਰਾਬਰ ਹੁੰਦੇ ਉਹ ਵੀ ਉਹਨੇ ਜ਼ਿੰਮੇਵਾਰ ਨੂੰ ਜਦੋਂ ਕੋਈ ਸੈਣੀ ਸਾਹਿਬ ਤੇ ਉੱਥੇ ਮੌਜੂਦ ਸਨ ਹਰਿਆਣਾ ਗੁਰਦੁਆਰਾ ਕਮੇਟੀ ਦੇ ਮੈਂਬਰ ਸਹਿਬਾਨ ਉਹਨਾਂ ਤੋਂ ਵਿਦੇੜੀ ਹੋ ਕੇ ਸਕਿਉਰਿਟੀ ਗਾਰਡ ਗੁਰੂਗ੍ਰੰਥ ਸਾਹਿਬ ਜੀ ਉਲੰਘਣਾ ਕਰ ਗਏ ਧਾਰਮਿਕ ਉਲੰਘਣਾ ਕਰ ਗਏ ਉਹਨਾਂ ਦਾ ਫਰਜ਼ ਬਣਦਾ ਸੀ ਕੋਟੇਟ ਜਾਂਦੇ ਸੈਣੀ ਸਾਹਿਬ ਦੇ ਤੇ ਉਹਨਾਂ ਸਕਿਉਰਿਟੀ ਗਾਰਡ ਨੂੰ ਸਸਪੈਂਡ ਕਰਾਉਂਦੇ ਅਤੇ ਕੋਰਟ ਵਿੱਚ ਜਾ ਕੇ ਐਫਆਈਰ ਗੱਦ ਕਰਾਉਂਦੇ ਤੇ ਉਹਨਾਂ ਅਰੈਸਟ ਕਰਵਾਉਂਦੇ ਇਹ ਕੰਮ ਸਾਡੀ ਹਰਿਆਣਾ ਸਿੱਖ ਗੁਰਦੁਆਰਾ ਜਿਹੜੀ ਸਰਕਾਰੀ ਕਮੇਟੀ ਉਹਦਾ ਫਰਜ ਵੰਡਾ ਸੀ ਪਰ ਉਹਨਾਂ ਨੇ ਨਹੀਂ ਕੀਤਾ ਇਸ ਕਰਕੇ ਸਾਨੂੰ ਮਜਬੂਰ ਹੋ ਕੇ ਹੁਣ ਇਹ ਗੱਲ ਕਹਿਣੀ ਪੈ ਰਹੀ ਏ ਉਹ ਸਰਕਾਰੀ ਕਮੇਟੀ ਵਾਲਿਆਂ ਨੂੰ ਜਿਹੜੇ ਪਹਿਲੇ ਵੀ ਐਡਜੈਕਟਿਵ ਕਮੇਟੀ ਦੇ ਮੈਂਬਰ ਰਹੇ ਨੇ ਤੇ ਜਿਹੜੇ ਹੁਣ ਵੀ ਨਵੀਂ ਕਮੇਟੀ ਐਡਜੈਕਟਿਵ ਕਮੇਟੀ ਬਣੀ ਹੋਈ ਏ ਉਹ ਸਾਰੇ ਗੁਰੂ ਘਰਾਂ ਦੇ ਪ੍ਰਬੰਧ ਕਰਨੇ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਤੇ ਇਸ ਕਰਕੇ ਜੇ ਉਹਨਾਂ ਦੀ ਕੋਈ ਜ਼ਮੀਰ ਜਗਦੀ ਹੈ ਉਹਨਾਂ ਵਿੱਚ ਇਨਸਾਨੀਅਤ ਹੈ ਜੇ ਗੁਰੂ ਗ੍ਰੰਥ ਸਾਹਿਬ ਨੂੰ ਉਹ ਪਿਆਰ ਕਰਦੇ ਨੇ ਜੇ ਗੁਰੂ ਨਾਲ ਪਿਆਰ ਕਰਦੇ ਨੇ ਤੇ ਨੈਤਿਕ ਦਾ ਤੌਰ ਤੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਤੇ ਆਪਣੇ ਆਪ ਸਰਕਾਰੀ ਇਲੈਕਸ਼ਨ ਕਰਾ ਲੈਣ ਇੱਥੇ ਇੱਕ ਹੋਰ ਬੜਾ ਵੱਡਾ ਸਵਾਲ ਖੜਾ ਹੁੰਦਾ ਕਿ ਸਾਡਾ 110 ਕਰੋੜ ਰੁਪਏ ਦਾ ਬਜਟ ਜਿਹਦੇ ਵਿੱਚੋਂ 3 ਕਰੋੜ ਰੁਪਇਆ ਦਰਮ ਪ੍ਰਚਾਰ ਕਮੇਟੀ ਵਾਸਤੇ ਰੱਖਿਆ ਗਿਆ ਹੈ ਜਿਹਦਾ ਚੇਅਰਮੈਨ ਜਦੂਆਲ ਸਾਹਿਬ ਆਪਣੇ ਆਪ ਨੂੰ ਕਹਿੰਦੇ ਨੇ ਤੇ ਦੁੱਜੇ ਵੱਲ ਤਰੋਕੇ ਵਾਲਾ ਸਾਹਿਬ ਆਪਣੇ ਆਪ ਨੂੰ ਕਹਿੰਦੇ ਮੈਂ ਜਦੂਆਲ ਸਾਹਿਬ ਕੋਲੋਂ ਸੁਣਾ ਤੂੰ ਬਾਈ ਖਿਲਾੜ ਕਰਕੇ ਬੜੀਆਂ-ਬੜੀਆਂ ਗੱਲਾਂ ਤੇ ਕਰਨਾ ਮੈਂ ਧਰਮ ਪ੍ਰਚਾਰ ਕਰਾਂਗਾ ਮੈਂ ਵਿਦੇਸ਼ਾਂ ਜਾ ਕੇ ਧਰਮ ਪ੍ਰਚਾਰ ਕਰਨਾ ਮੈਂ ਸਾਰੇ ਗੁਰੂਗਰਾਹਾਂ 'ਚ ਧਰਮ ਪ੍ਰਚਾਰ ਕਰਨਾ ਮੇਰੇ ਤੋਂ ਵੱਡ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਾਰੀ ਦੁਨੀਆ 'ਚ ਮੇਰੇ ਤੋਂ ਵੱਧ ਪ੍ਰਚਾਰਕ ਕੋਈ ਨਹੀਂ ਸੇਕ ਧਰਮ ਦਾ ਜਦੂਆਲ ਸਾਹਿਬ ਮੈਂ ਤੈਨੂੰ ਪੁੱਛਣਾ ਚਾਹਨਾ ਤੂੰ 3 ਕਰੋੜ ਰੁਪਇਆ ਖਰਚ ਗੁਰੂਗ੍ਰੰਥ ਸਾਹਿਬ ਦੀ ਬੀਆਪੀ ਕਰਨ ਵਾਸਤੇ ਕਰਵਾਇਆ ਰੱਖਿਆ ਹੈ ਬਾਈ ਮੁੱਖ ਮੰਤਰੀ ਥੋੜਾ ਸਕਾਉਂਟੀ ਗਾੜ ਇਹ ਵੇ ਤੇਰਾ ਧਰਮ ਪ੍ਰਚਾਰ ਇਹਨੂੰ ਰੱਖਿਆ ਕਰਨੀ ਹੈ ਗੁਰੂਗ੍ਰੰਥ ਸਾਹਿਬ ਦੀ ਇੱਥੇ ਖਰਚ ਕਰਨਾ ਹੈ ਤੂੰ ਸੈਕਟਰ ਦਾ ਧਰਮ ਪ੍ਰਚਾਰਕ ਬਿਲਕੁਲ ਖੇਲ ਉੱਚਾ ਹੈ ਕਿਦੂ ਬਾਤ ਜੇ ਤੇਰੇ ਕੋਈ ਇਨਸਾਨੀਅਤ ਹੈ ਤੇਰੀ ਕੋਈ ਜਾਗਦੀ ਜਮੀਰ ਹੈ ਤੇ ਛੱਡੇ ਤਰ੍ਹਾਂ ਪ੍ਰਚਾਰ ਕਰਨਾ ਤੇਰੇ ਵਾਸਤੇ ਗੱਲ ਕੋਈ ਨਹੀਂ ਤੂੰ ਕੇਵਲ ਰੁਪਏ ਇਕੱਠੇ ਕਰਨ ਵਾਲਾ ਇੱਕ ਇਨਸਾਨ ਹੈ ਤੇ ਸਿਰਫ ਰੁਪਈਆ ਹੀ ਇਕੱਠੇ ਕਰਨ ਜਾਣਨਾ ਹੈ ਤੇ ਇਲਜ਼ਾਮ ਤੂੰ ਸਾਡੇ ਵਰਗਿਆਂ ਤੇ ਲਾਨਾ ਹੈ ਤੇਰਾ ਮੇਰਾ ਕੀ ਮੁਕਾਬਲਾ ਮੇਰੀ ਆਰਧ ਦੀ ਦੁਕਾਨ ਹੈ ਮੇਰੇ ਕੋਲ 50 ਕਿੱਲੇ ਜ਼ਮੀਨ ਹੈ ਤੇਰੇ ਕੋਲ ਤਾਂ ਪਤਾ ਨਹੀਂ ਕਿਥੋਂ ਤੂੰ ਆਇਆ ਗਰਦਾਸਪੁਰ ਦਾ ਰਹਿਣ ਵਾਲਾ ਹੈ ਭੁੱਖ ਦਾ ਮਾਰਿਆ ਇੱਥੇ ਆਣ ਕੇ ਗੁਰਦੁਆਰੇ ਭਾਈ ਆਣ ਕੇ ਲੱਗੋ ਤੂੰ ਤੇ ਤੂੰ ਆਪਣੇ ਆਪ ਤਿੰਨ ਤਿੰਨ ਗੱਡੀਆਂ ਰੱਖੀਆਂ ਨੇ ਨਾਲ ਸਕਿਉਰਿਟੀ ਗਾਰਡ ਰੱਖਿਆ ਨੂੰ ਪਹਿ ਕਿਥੋਂ ਆਇਆ ਤੂੰ ਤੂੰ ਪੈਸਾ ਦੋ ਨੰਬਰ ਵਿੱਚ ਮੈਂ ਗਲਤ ਤਰੀਕੇ ਨਾਲ ਕਮਾਇਆ ਤੇ ਹੁਣ ਗੁਰੂਕਰਨ ਨੂੰ ਹਰਿਆਣਾ ਕਮੇਟੀ ਦਾ ਚੇਅਰਮੈਨ ਬਣ ਕੇ ਗੁਰੂਕਰਨ ਨੂੰ ਲੁੱਟਣਾ ਚਾਹਣਾ ਤੇ 30 ਕਰੋੜ ਰੁਪਈਆ ਖਰਚ ਕਰਨਾ ਚਾਹਣਾ ਜੇ ਤੇਰੇ ਵਿੱਚ ਕੋਈ ਇਨਸਾਨੀਅਤ ਹੈ ਤੇ ਤੇਰੀ ਜਗਦੀ ਜ਼ਮੀਰ ਹੈ ਛੱਡ ਦੇ ਧਰਮ ਪ੍ਰਚਾਰ ਕਰਨਾ ਤੇ ਕਰੇ ਆਪਣਾ ਕੁਰਤਾ ਪਜਾਮਾ ਪਾ ਲੈ ਕਿਸ਼ਰਾ ਵਿਲਾ ਲੈ ਲੱਕੋ ਜਿਹੜਾ ਤੂੰ ਵੱਡਾ ਵੱਡਾ ਸੰਤ ਬਣਿਆ ਫਿਰਨਾ ਸੰਤਾ ਰੂਪ ਢਾੜੀ ਫਿਰਨਾ ਕੁਰਤਾ ਪਜਾਮਾ ਪਾ ਲੈ ਨੀਲੀ ਪਾਗ ਬੰਨ ਲੈ ਤੇ ਜਾ ਕੇ ਕਰੇ ਇਲੈਕਸ਼ਨ ਲੜ ਲੈ ਰਾਜਨੀਤਿਕ ਇਹ ਵਸਦੀ ਤੇਰੇ ਗੱਲ ਕੋ ਨਹੀਂ ਸਿੱਖ ਧਰਮ ਦਾ ਪ੍ਰਚਾਰ ਕਰਨਾ ਇਸ ਕਰਕੇ ਦਾदूवाल ਨੂੰ ਵੀ ਅਕਾਲ ਤਖਤ ਸਾਹਿਬ ਤੋਂ ਕੌਮ ਤੋਂ ਮਾਫੀ ਜਾ ਕੇ ਮੰਗਣੀ ਚਾਹੀਦੀ ਏ ਵੀ ਮੈਂ ਬਿਲਕੁਲ ਵੀ ਫਲ ਹੋ ਚੁੱਕਾ ਵਾਂ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੋਰ ਬਣਾ ਲਿਓ ਇਹ ਕਮੇਟੀ ਜਿਹੜੀ ਸਰਕਾਰੀ ਏ ਉਹਨਾਂ ਨੂੰ ਵੀ ਜਾ ਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣੀ ਚਾਹੀਦੀ ਏ ਤੇ ਆਪਣਾ ਇਸਤਿਫਾ ਦੇ ਦੇਣਾ ਚਾਹੀਦਾ ਇਸ ਕਰਕੇ ਜੇ ਹੁਣ ਅਸਾਂ ਫੈਸਲਾ ਕੀਤਾ ਹੈ ਆਪਣੀ ਸਰਪ ਮੈਂਬਰੀ ਕੋਰ ਕਮੇਟੀ ਨੇ 20 ਤਰੀਕ ਦਾ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਸਰਕਾਰ ਦੀ ਤੇ ਗਲਤੀ ਹੈ ਸਰਕਾਰ ਨੂੰ ਆਪਾਂ ਕੀ ਕਹਿਣਾ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਡੀਜੀਪੀ ਸਾਹਿਬ ਨੂੰ ਐਸਪੀ ਅੰਬਾਲਾ ਨੂੰ ਇਹ ਗੱਲ ਕਹਿਣੇ ਚਾਹਾਂਗੇ ਕਿ ਐਸਪੀ ਸਾਹਿਬ ਇਹਨਾਂ ਦੇ ਵਿਰੋਧ ਤਿੰਨੇ ਧਾਰਾਂ ਲਾ ਕੇ ਪਰਚਾ ਦਰਜ ਕੀਤਾ ਜਾਏ ਤੇ ਇਹਨਾਂ ਸਾਰਿਆਂ ਨੂੰ ਰੈਸਟ ਕੀਤਾ ਜਾਏ ਤੇ ਅਸੀਂ ਜੇ ਨਾ 23 ਤਰੀਕ ਤੱਕ ਸੈਣੀ ਸਾਹਿਬ ਦੇ ਬਰ ਕੋ ਐਫ ਆਰ ਦਰਜ ਨਾ ਕੀਤੀ ਉਹਨੂੰ ਰੈਸਟ ਨਾ ਕੀਤਾ ਉਹ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਕੁਤਾਈ ਕੀਤੀ ਏ ਉਹਨਾਂ ਨੂੰ ਸਸਪੈਂਡ ਕਰਕੇ ਉਹਨਾਂ ਨੂੰ ਰੈਸਟ ਨਾ ਕੀਤਾ ਲੱਗਿਆ ਤੇ 21 ਤਰੀਕ ਨੂੰ 6ਵੀਂ ਪਾਰਸੀ ਗੁਰੂ ਘਰ ਵਿੱਚ ਇੱਕ ਸੰਘਰਸ਼ ਸੈਮੇਲਨ ਬੁਲਾਇਆ ਜਾਏਗਾ ਉਹ ਸੰਘਰਸ਼ ਸੈਮੇਲਨ ਫੈਸਲਾ ਕਰੇਗਾ ਵੀ ਆਪਾਂ ਅਗਲਾ ਸਟੈਪ ਕੀ ਚੁੱਕਣਾ ਹੈ ਉਹ 21 ਤਰੀਕ ਨੂੰ 6ਵੀਂ ਪਾਰਸੀ ਗੁਰੂਕਾਰ ਕੁਰਕhetra ਦੇ ਵਿੱਚ ਸੰਘਰਸ਼ ਮੈਲ ਨੂੰ ਹੋਵੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 17 ਪੀਸਾ ਹੀ ਕਹਿੰਦੀ ਹੈ ਛਿੱਟਾ ਸਾਹਿਬ ਇਹ ਪ੍ਰੋਟੋਕੋਲ ਹੁੰਦਾ ਕੋਈ ਵੀ ਵੀਵੀਐ ਕੀ ਆਜੇ ਸੁਰੱਖਿਆ ਨੂੰ ਜਾ ਕੇ ਚੈੱਕ ਕਰਦਾ ਸਰ ਪ੍ਰੋਟੋਕੋਲ ਹੁੰਦਾ ਹੈ ਜਿਹੜੇ ਰਾਸ਼ਟਰਪਤੀ ਸਭ ਤੋਂ ਵੱਡਾ ਅਮਰੀਕਾ ਦਾ ਉਹ ਵੀ ਗੁਰੂਕਾਰ ਰਚ ਆਇਆ ਗੁਰੂ ਗ੍ਰੰਥ ਸਾਹਿਬ ਅੰਮ੍ਰਿਤਸਰ ਵੀ ਆਇਆ ਇੰਗਲੈਂਡ ਦੀ ਰਾਣੀ ਮਹਾਰਾਣੀ ਵੀ ਇੱਥੇ ਹੁੰਦੇ ਰਹੇ ਉਠਣ ਦੇ ਪ੍ਰੈਜ਼ੀਡੈਂਟ ਵੀ ਹੁੰਦੇ ਨੇ ਅਜੇ ਤੱਕ ਕਿਹਦੀ ਕਿਸੇ ਮੈਨੂੰ ਕੋਈ ਤੁਸੀਂ ਸਾਬਤ ਕਰ ਦਿਓ ਪ੍ਰੋਟੋਕੋਲ ਦੇ ਹਿਸਾਬ ਵਿੱਚ ਕਿਹੜੀ ਕਿਹੜੀ ਗੁਰੂ ਸਾਹਿਬ ਦੀ ਹੋਈ ਇਸ ਤਰ੍ਹਾਂ ਲਈ ਗਈ ਤਲਾਸ਼ੀ ਇਸ ਤਰ੍ਹਾਂ ਕੀਤਾ ਗਿਆ ਦੂਜੀ ਗੱਲ ਨਿਰੀ ਹਿੰਦੁਸਤਾਨ ਦੀ ਨਹੀਂ ਆਪਾਂ ਗੱਲ ਕਰਦੇ ਆਪਾਂ ਵਿਦੇਸ਼ਾਂ ਅਮਰੀਕਾ ਕੈਨੇਡਾ ਆਸਟ੍ਰੇਲੀਆ ਇੰਗਲੈਂਡ ਕਿਤੇ ਵੀ ਸਿੱਖਾਂ ਨੂੰ ਫੋਨ ਕਰਕੇ ਪੁੱਛ ਲਓ ਤੁਹਾਡੇ ਉੱਥੇ ਵੀ ਸਮਾਗਮਾਂ 'ਤੇ ਗੁਰੂ ਕਰਾਇਆ ਜਾਂਦੇ ਨੇ ਕਿਤੇ ਮੈਟਰ ਡਿਕਟੇਟਰਾਂ ਨਾਲ ਤਲਾਸ਼ੀ ਹੋਈ ਜਿਹੜੇ ਦਿਨ ਪਹਿਲਾਂ ਪ੍ਰਧਾਨ ਮੰਤਰੀ ਪਟਨਾ ਸਾਹਿਬ ਜਾ ਕੇ ਆਏ ਨੇ ਉਹ ਵੀਡੀਓ ਦੇਖਿਆ ਤੁਸੀਂ ਨੇ ਮੈਂ ਨਹੀਂ ਵਖਿਆ ਉਸ ਸਾਰੀ ਸੰਗਤ ਨੂੰ ਬਾਹਰ ਕੱਢ ਦਿੱਤਾ ਗਿਆ ਦਰਬਾਰ ਸਾਹਿਬ ਤੋਂ ਲੰਗਰ ਆਸੂਖਾ ਦੀ ਸੰਗਤ ਨੂੰ ਬਾਹਰ ਕੱਢ ਦਿੱਤਾ ਗਿਆ ਜਦੋਂ ਪ੍ਰਧਾਨ ਮੰਤਰੀ ਅੰਦਰ ਆਏ ਇਸ ਤਰ੍ਹਾਂ ਜੀ ਅੱਤ ਤੈਂਤ ਦਾ ਵਹਿਰ ਹੁੰਦਾ ਹੈ ਇਹ ਤੁਸਾਂ ਗੱਲ ਨਵੀਂ ਛੇੜ ਦਿੱਤੀ ਮੈਂ ਕਹਿਣਾ ਨਹੀਂ ਚਾਹੁੰਦਾ ਉਹ ਮੈਂ ਵੇਖਿਆ ਸਭ ਕੁਝ ਅੱਤ ਤੈਂਤ ਦਾ ਵਹਿਰ ਹੁੰਦਾ ਹੈ ਰਾਵਣ ਵੀ ਹਮਕਾਰੀ ਹੋਇਆ ਸੀ ਪਰ ਰਾਵਣ ਜਿੱਡਾ ਪੰਡਰਸੀ ਚੂਮ ਵੇਦਨ ਦਾ ਗਿਆਤਾ ਸੀ ਐਡਾ ਵੱਡਾ ਦੁਨੀਆਂ ਦੇ ਵਿੱਚ ਕੋਈ ਵੀ ਗਿਆਤ ਨਹੀਂ ਹੋਇਆ ਜਿਨੇ ਚੂਗੇ ਨਾ ਕੀਤਾ ਪਰ ਜਦੋਂ ਰਾਵਣ ਨੇ ਹੰਕਾਰ ਕੀਤਾ ਤੇ ਉਹ ਉਹਦਾ ਵੀ ਅੰਤ ਹੋਇਆ ਇਹਨਾਂ ਲੋਕਾਂ ਦਾ ਇਹਨਾਂ ਹੰਕਾਰੀ ਲੋਕਾਂ ਦਾ ਅੰਤ ਆ ਚੁੱਕਾ ਹੈ ਜੇ ਗੁਰੂ ਘਰ ਚੋਂ ਸੰਗਤਾਂ ਬਾਹਰ ਕੱਢਣੀਆਂ ਨੇ ਗੁਰੂ ਘਰ ਦੇ ਚਵਨ ਦੇ ਸਮਗਮ ਵਿੱਚੋਂ ਜੰਗੜ ਚੋਂ ਸੰਗਤਾਂ ਬਾਹਰ ਕੱਢਣੀਆਂ ਨੇ ਅਸੀਂ ਹੱਥ ਜੋੜ ਕੇ ਇਹਨਾਂ ਪ੍ਰਧਾਨ ਮੰਤਰੀਆਂ ਨੂੰ ਇਹਨਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਨੇ ਆ ਤੁਹਾਡੇ ਗੁਰੂ ਕਰ ਸਾਡੇ ਤੋਂ ਬਿਨਾ ਵੀ ਚੱਲ ਜਾਣਗੇ ਅਸੀਂ ਚਲਾ ਲਾਂਗੇ ਸਾਨੂੰ ਤੁਹਾਡੇ ਕੋਈ ਨਾ ਮਾਇਆ ਦੀ ਲੋੜ ਨਾ ਤੁਹਾਡੀ ਸ਼ੋਰਤ ਦੀ ਲੋੜ ਤੁਸੀਂ ਆਪਣੇ ਘਰ ਰੋ ਤੇ ਅਸੀਂ ਆਪਣੇ ਢੰਗ ਨਾਲ ਗੁਰੂ ਘਰ ਦੀ ਮਰਿਆਦਾ ਤੇ ਸੰਗਤ ਦੀ ਬਿਸ਼ਤੀ ਨਾ ਕਰੋ ਨਾ ਧਾਰਮਿਕ ਵਿਲ ਨਾ ਕਰੋ ਨਾ ਸਾਡੇ ਦਿਲ ਬਲੁੰਦ ਰੋ ਮਜ਼ੇ ਕਰੇ ਪਿਸੜਾ ਕਰੇ ਕੋਈ ਇਤਿਹਾਸ ਉਸਗਮਨਾ ਬਰਦਾਇ ਇਸ ਕਰਕੇ ਅਸੀਂ ਤੁਹਾਨੂੰ ਕਹਿੰਨੇ ਆ ਅੱਜ ਵੀ ਕਹਿੰਨੇ ਆ ਇਹ ਸਿੱਖ ਕੌਮੇ ਜਿਹੜੀ ਜ਼ੁਲਮ ਸਹਿ ਕੇ ਵੀ ਆਪਣੇ ਉੱਤੇ ਸਰਬੱਤ ਦਾ ਪਰਾਗ ਮੰਗਦੀ ਏ ਜਦੋਂ ਅਰਦਾਸ ਹੁੰਦੀ ਏ ਤੇ ਸਿੱਖ ਧਰਮ ਹਮੇਸ਼ਾ ਇਹ ਕਹਿੰਦਾ ਕਿ ਸਰਬੱਤ ਦਾ ਪਰਾ ਹੋਵੇ ਅਸੀਂ ਸਰਬੱਤ ਪ੍ਰਭੂ ਮੰਗਣ ਵਾਲੇ ਲੋਕ ਆ ਅਸੀਂ ਕਿਸੇ ਤੇ ਜ਼ੁਲਮ ਕਰਨ ਵਾਲੇ ਲੋਕ ਨਹੀਂ ਪਰ ਜ਼ੁਲਮ ਸਹਿਣਾ ਵੀ ਨਹੀਂ ਅਸੀਂ ਜਾਣਦੇ ਜਿੱਥੇ ਸਾਡੇ ਤੇ ਜ਼ੁਲਮ ਹੁੰਦਾ ਹੈ ਤੇ ਉੱਥੇ ਫਿਰ ਅਸੀਂ ਉਹਦਾ ਬਦਲਾ ਵੀ ਲੈਨੇ ਆਂ ਇਹ ਆਪਿਆ ਮੁੱਖ ਮੰਤਰੀ ਪਰ ਮੁਕੱਦਮਾ ਦਰਜ ਕਰਨੇ ਦੀ ਗੱਲ ਕਰ ਰਹੇ ਹਾਂ ਹਾਂ ਮੁੱਖ ਮੰਤਰੀ ਕੋ ਉਪਰੰਗ ਕਰਨਾ ਦਰਜ ਕਰਨੇ ਦੀ ਹੋਰ ਕਿਸ ਤਰ੍ਹਾਂ ਕੀ ਆ ਜਾਏਗਾ ਇਸ ਤਾਰੀਖ ਦਾ बीस तारीख का हमने टाइम दे दिया इक्कीस तारीख को संगत सम्मेलन होगा छवी पाँच ये श्रोमणी पंथक का अकाली दल हमने एक नई पार्टी का गठन किया है जिसे मैं लीड कर रहा हूँ ये ये भी हमारे सरदार करनाल सिंह जी निम्नाबा कोर कमेटी में है ये सरदार हरभजन सिंह कुरुक्षेत्र से ये भी कोर कमेटी के मेंबर हैं सरदार दलजीत सिंह जी बाजवा मुख्तियार सिंह हम सात कोर कमेटी के मेंबर हैं एक अवतार सिंह चक्कू किसी कारण से वो यहाँ पर आज नहीं पहुँच सके वो भी हमारे सात कमेटी के मेंबर हैं हमने सर्वसम्मति से यह फैला दिया रातगढ़ साहब और रातगढ़ हाँ जी ये धार्मिक रिया बनाई तो हमने धार्मिक इलेक्शन लड़ने के लिए थी उसका हमें चढ़ा सूर्य निशान मिला हुआ है गुरुद्वारा इलेक्शन की तरफ से मगर अब हाँ हम ने फैसला किया है कि ये राजनीतिक भी फैसला लिया करें करे। तो नहीं? नहीं हमने इलेक्शन में कोई कैंडिडेट खड़ा नहीं किया क्योंकि नई नई पार्टी बनाई थी हमने साठ मेंबरी कोर कमेटी ने सारे अपने ए, अपनी पार्टी के वर्करों को सारे हरियाणा की सिखों को हमने अपील की है कि इंडिया गठबंधन का आपने सपोर्ट करना है और अकाल डी साहब को हराना है कोई जवाब आया? अकाल तख्त साहब का मुझे मेरे पास कोई जवाब नहीं आया मुझे इतना मालूम पड़ा है कि उन्होंने तीन मेम्बरी का गठन किया है आप अकाल तख्त साहब से पूछ सकते हैं क्या किया जांच कराएंगे देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप